ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ। ਦੇਂਦਾ ਤੋਟ ਨ ਆਵਈ ਅਗਣਤ ਪਰੇ ਭੰਡਾਰ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ। ਆਨੰਦ ਵਿਨੋਦ ਮੰਗਲ ਸੁਖ ਤਾਹਾ। ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ। ਆਨੰਦ ਵਿਨੋਦ ਮੰਗਲ ਸੁਖ ਤਾਹਾ। ਚੱਲ ਸਖੀਏ ਪ੍ਰਭ ਰਾਵਣ ਜਾ, ਸਾਧ ਜਨਾ ਕੀ ਚਰਣੀ ਪਾਹਾ। ਰਹਾਉ। ਕਰ ਬੇਨਤੀ ਜਨ ਤੂਰ ਬਾਛਾਹ। ਜਨਮ ਜਨਮ ਕੇ ਕਿਲ ਵਿਖਲਾਹਾ। ਮਨ ਤਨ ਪ੍ਰਾਨ ਜੀਉ ਅਰਪਾ। ਹਰ ਸਿਮਰ ਸਿਮਰ ਮਾਨ ਮੋਹ ਕਟਾਹ। ਦੀਨ ਦਇਆਲ ਕਰਹੁ ਉਤਸ਼ਾਹ। ਨਾਨਕ ਦਾਸ ਹਰ ਸਰਣ ਸਮਾਹ। ਦੀਨ ਦਇਆਲ ਕਰਹੁ ਉਤਸ਼ਾਹ। ਨਾਨਕ ਦਾਸ ਹਰ ਸਰਣ ਸਮਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਬੜੇ ਪਿਆਰ ਦੇ ਨਾਲ ਸੰਗਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਸਰਵਣ ਕਰਨ ਵਾਸਤੇ ਆਉਂਦੀਆਂ ਨੇ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ, ਗੁਰੂ ਸਾਹਿਬ ਨੂੰ ਆਪਣਾ ਮਨ ਧਨ ਸੌਂਪਣ ਵਾਸਤੇ ਆਉਂਦੀਆਂ ਨੇ, ਗੁਰੂ ਤੋਂ ਖੁਸ਼ੀਆਂ ਲੈਣ ਵਾਸਤੇ ਸੰਗਤਾਂ ਜਿਹੜੀਆਂ ਨੇ ਹਰ ਰੋਜ਼ ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਣ ਵਾਸਤੇ ਇੱਥੇ ਪਹੁੰਚਦੇ ਆ।
ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਸੱਤ ਸੌ ਬਿਆਲੀ ਅੰਗ ਦੇ ਉੱਤੇ ਇਹ ਸ਼ਬਦ ਜਿਹੜਾ ਹੈ ਸੁਭਾਏਮਾਨ। ਗੁਣ ਗੋਪਾਲ ਪ੍ਰਭ ਕੀ ਨਿਤ ਗਾਹਾ। ਗੋਪਾਲ ਹੁੰਦਾ ਪਰਮਾਤਮਾ, ਗੋ ਨਾਮ ਧਰਤੀ ਦਾ, ਪਾਲ ਨਾਮ ਪਾਲਣਾ ਕਰਨ ਵਾਲੇ ਦਾ। ਜਿਹੜਾ ਇਸ ਧਰਤੀ ਦੀ, ਇਸ ਸ੍ਰਿਸ਼ਟੀ ਦੀ ਪਾਲਣਾ ਕਰਦਾ ਹੈ ਨਾ ਪਰਮਾਤਮਾ ਜਿਹੜਾ, ਕਹਿੰਦੇ ਉਹਦੇ ਨਿਤ ਗੁਣ ਗਾਉਣੇ ਚਾਹੀਦੇ ਨੇ। ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ। ਕਹਿੰਦੇ ਜਿਹੜਾ ਪਰਮਾਤਮਾ ਹੈ, ਜਿਹੜਾ ਵਾਹਿਗੁਰੂ ਹੈ, ਜਿਹੜਾ ਅੱਲਾ ਹੈ, ਕਹਿੰਦੇ ਉਹਦੇ ਨਿਤ ਗੁਣ ਗਾਉਣੇ ਚਾਹੀਦੇ ਆ, ਕਿਸੇ ਦੂਸਰੇ ਦੇ ਨਹੀਂ, ਕਿਉਂਕਿ ਪਰਮਾਤਮਾ ਇੱਕੋ ਹੀ ਹੈ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਆ ਕਿ ਪਰਮਾਤਮਾ ਜਿਹੜਾ ਉਹ ਇੱਕ ਹੈ, ਉਹਦੇ ਵਰਗਾ ਦੂਜਾ ਹੈ ਨਹੀਂ ਕੋਈ। ਅੱਲਾਹ ਜਿਹੜਾ ਪਰਮਾਤਮਾ ਜਿਹੜਾ ਵਾਹਿਗੁਰੂ ਜਿਹੜਾ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਜੇ ਤੇਰੇ ਵਰਗਾ ਕੋਈ ਦੂਜਾ ਹੋਵੇ ਤਾਂ ਤੇ ਅਸੀਂ ਸ਼ੱਕ ਕਰੀਏ, ਕਿਉਂਕਿ ਪਰਮਾਤਮਾ ਇੱਕੋ ਹੀ ਹੈ। ਗੁਣ ਗੋਪਾਲ, ਗੋਪਾਲ ਜਿਹੜਾ ਸਾਰੀ ਧਰਤੀ ਦੀ, ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਦਾ ਹੈ, ਕਹਿੰਦੇ ਉਸ ਪ੍ਰਭੂ ਦੇ ਨਿੱਤ ਗੁਣ ਗਾਉਣੇ ਚਾਹੀਦੇ ਨੇ ਹਰ ਰੋਜ਼। ਆਨੰਦ ਵਿਨੋਦ ਮੰਗਲ ਸੁਖ ਤਾਹਾ। ਜੇ ਅਸੀਂ ਉਸ ਪਰਮਾਤਮਾ ਦੇ ਗੁਣ ਗਾਵਾਂਗੇ ਨਾ ਤਾਂ ਸਾਨੂੰ ਮਿਲੂਗਾ ਕੀ? ਜਿਵੇਂ ਬਾਬਾ ਫਰੀਦ ਸਾਹਿਬ ਨਾ, ਜਦੋਂ ਉਹਨਾਂ ਦੀ ਮਾਂ ਨੇ ਕਿਹਾ ਪੁੱਤਰਾ ਤੂੰ ਰੋਜ਼ ਨਮਾਜ਼ ਪੜ੍ਹਿਆ ਕਰ, ਬਾਬਾ ਫਰੀਦ ਸਾਹਿਬ ਨੇ ਆਖਿਆ ਮੈਨੂੰ ਮਿਲੂ ਕੀ, ਜੇ ਮੈਂ ਨਮਾਜ਼ ਪੜ੍ਹਾਂਗਾ ਮੈਨੂੰ ਮਿਲੂ ਕੀ? ਬਾਬਾ ਫਰੀਦ ਸਾਹਿਬ ਦੀ ਮਾਂ ਨੇ ਕਿਹਾ ਜੇ ਤੂੰ ਨਮਾਜ਼ ਪੜ੍ਹੇਗਾ ਨਾ ਤਾਂ ਤੈਨੂੰ ਸ਼ੱਕਰ ਮਿਲੂਗੀ, ਤੈਨੂੰ ਖਾਣ ਵਾਸਤੇ ਅੱਲਾ ਜਿਹੜਾ ਉਹ ਮਿੱਠਾ ਦੇਊਗਾ। ਤਾਂ ਉਹ ਲਾਲਚ ਦੇ ਵਿੱਚ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ। ਇੱਕ ਦਿਨ ਐਸਾ ਹੋਇਆ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ ਤੇ ਉਹਨਾਂ ਨੇ ਫਿਰ ਸ਼ਬਦ ਉਚਾਰਨ ਕੀਤਾ ਕਿ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ।
ਕਿ ਰੱਬ ਦੇ ਤੁੱਲ ਕੋਈ ਚੀਜ਼ ਨਹੀਂ ਹੈ, ਸਾਰੀਆਂ ਚੀਜ਼ਾਂ ਫਿੱਕੀਆਂ ਪੈ ਜਾਂਦੀਆਂ ਨੇ ਪਰਮਾਤਮਾ ਦੇ ਨਾਮ ਤੋਂ ਬਿਨਾਂ। ਪਰ ਲਾਲਚ ਤੇ ਇੱਕ ਵਾਰੀ ਆਇਆ ਨਾ, ਇੱਥੇ ਵੀ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ, ਕਿ ਆਨੰਦ ਵਿਨੋਦ ਮੰਗਲ ਸੁਖ ਤਾਹਾ, ਕਿ ਬੰਦਾ ਕਹਿੰਦਾ ਮੈਂ ਪਰਮਾਤਮਾ ਦਾ ਨਾਮ ਜਪਾਂ ਤੇ ਮੈਨੂੰ ਮਿਲੋ ਕਿ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੇਰੇ ਅੰਦਰ ਖੜਾ ਪੈਦਾ ਹੋ ਜਾਣਾ, ਤੇਰੇ ਅੰਦਰ ਚਾਅ ਪੈਦਾ ਹੋ ਜਾਣਾ, ਤੇਰੇ ਅੰਦਰ ਸੁੱਖ ਪੈਦਾ ਹੋ ਜਾਣਗੇ। ਦੁਨੀਆ ਦੇ ਸੁੱਖ ਸਾਰੇ ਤੇਰੀ ਝੋਲੀ ਦੇ ਵਿੱਚ ਪਾ ਦੇਣੇ ਨੇ ਗੁਰੂ ਸਾਹਿਬ ਨੇ, ਜੇ ਤੂੰ ਉਸ ਪਰਮਾਤਮਾ ਦੇ ਗੁਣ ਗਾਵੇਂਗਾ। ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ, ਆਨੰਦ ਵਿਨੋਦ ਮੰਗਲ ਸੁਖ ਤਾਹਾ। ਤੇਰੀ ਜ਼ਿੰਦਗੀ ਦੇ ਵਿੱਚ ਖੇੜਾ ਆ ਜਾਣਾ। ਜਿਹੜਾ ਚਿਹਰਾ ਮੁਰਝਾਇਆ ਪਿਆ ਨਾ, ਕਹਿੰਦੇ ਚਿਹਰਾ ਤੇਰਾ ਇਸ ਤਰ੍ਹਾਂ ਖਿੜ ਜਾਣਾ ਜਿਵੇਂ ਗਮਲੇ ਦੇ ਵਿੱਚ ਅਸੀਂ ਕੋਈ ਬੂਟਾ ਲੱਗਿਆ ਹੋਵੇ ਨਾ, ਉਹ ਗਰਮੀਆਂ ਦੇ ਦਿਨਾਂ ਵਿੱਚ ਕੁਮਲਾ ਜਾਂਦਾ। ਕਹਿੰਦੇ ਜਦੋਂ ਪਾਣੀ ਪਾ ਦਿਓ ਨਾ, ਕਹਿੰਦੇ ਬਿਲਕੁਲ ਉਸੇ ਤਰ੍ਹਾਂ ਹੀ ਹਰਿਆ ਭਰਿਆ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਜਿਸ ਦਿਨ ਪਰਮਾਤਮਾ ਦੇ ਨਾਲ ਜੁੜ ਗਿਆ ਨਾ, ਕਹਿੰਦੇ ਅੰਦਰੋਂ ਹਰਿਆ ਭਰਿਆ ਹੋ ਜਾਂਗੇ, ਹੋ ਜਾਏਗਾ। ਜਿਵੇਂ ਗੁਰੂ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ ਨਾ, ਸੁੱਕੇ ਹਰੇ ਕੀਏ ਖਿਨ ਮਾਹੇ, ਜਿਹੜਾ ਮਨ ਕਹਿੰਦੇ ਤੇਰਾ ਸੁੱਕ ਗਿਆ ਨਾ, ਕਹਿੰਦੇ ਜਦੋਂ ਗੁਰਬਾਣੀ ਪੜ੍ਹੇਗਾ ਬਿਲਕੁਲ ਹਰਿਆ ਭਰਿਆ ਹੋ ਜਾਣਾ, ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ, ਤੇਰੀ ਜ਼ਿੰਦਗੀ ਦੇ ਵਿੱਚ ਖੇੜਾ ਆ ਜਾਣਾ, ਤੇ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਰਹਿਣਾ, ਦੁੱਖ ਸਭ ਭੱਜ ਜਾਣੇ ਆ। ਚੱਲ ਸਖੀਏ ਪ੍ਰਭ ਰਾਵਣ ਜਾਹਾ। ਫਿਰ ਜਿਹੜੇ ਪ੍ਰਮਾਤਮਾ ਦੇ ਨਾਲ ਮਿਲ ਜਾਂਦੇ ਆ ਨਾ, ਉਹ ਫਿਰ ਆਪਣੇ ਨਾਲ ਦੇ ਸੰਗੀਆਂ ਸਾਥੀਆਂ ਨੂੰ ਕਹਿੰਦੇ ਆ ਕਿ ਆ ਜਾ ਭਰਾਵਾ, ਤੈਨੂੰ ਵੀ ਲੈ ਕੇ ਚੱਲਾਂ ਮੈਂ, ਤੂੰ ਵੀ ਚੱਲ ਉਸ ਪ੍ਰਮਾਤਮਾ ਦੇ ਦਰ ਤੇ। ਚੱਲ ਸਖੀਏ, ਸਖੀਏ ਦਾ ਭਾਵ ਹੁੰਦਾ ਸਹੇਲੀਏ, ਤੇ ਅਸੀਂ ਜੀਵ ਰੂਪ ਇਸਤਰੀਆਂ, ਪਰਮਾਤਮਾ ਜਿਹੜਾ ਉਹ ਇੱਕ ਪਰਮਾਤਮਾ ਪਤੀ ਹੈ ਸਾਰਿਆਂ ਦਾ, ਤੇ ਇੱਥੇ ਸਹੇਲੀਏ ਕਿ ਜਿਹੜੇ ਵੀ ਅਸੀਂ ਪਰਮਾਤਮਾ ਦਾ ਨਾਮ ਜਪਣ ਵਾਲੇ ਜਿਹੜਾ ਵੀ ਹੈ, ਕਹਿੰਦੇ ਉਹ ਇਕੱਠੇ ਬੈਠ ਕੇ ਜਦੋਂ ਗੱਲਬਾਤ ਕਰਦੇ ਆ, ਕਹਿੰਦੇ ਉਹ ਇੱਕ ਦੂਜੇ ਨੂੰ ਕਹਿੰਦੇ ਚੱਲ ਸਖੀਏ ਪ੍ਰਭ ਰਾਵਣ ਜਾਹਾ, ਚੱਲ ਆਪਾਂ ਚੱਲੀਏ ਉਸ ਪਰਮਾਤਮਾ ਦੇ ਗੁਣ ਗਾਈਏ ਆਪਾਂ ਵੀ। ਸਾਧ ਜਨਾਂ ਕੀ ਚਰਣੀ ਪਾਹਾ, ਸਾਧ ਪਰਮਾਤਮਾ ਨੂੰ ਕਿਹਾ, ਸਾਧ ਰੱਬ ਨੂੰ ਕਿਹਾ, ਸਾਧ ਜਨਾਂ ਕੀ ਚਰਣੀ ਪਾਹਾ, ਕਿ ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਰੱਬ ਵਿੱਚ ਅਭੇਦ ਹੋਏ ਹੋਏ ਨੇ, ਚੱਲ ਚੱਲ ਕੇ ਆਪਾਂ ਉਹਨਾਂ ਦੇ ਚਰਣੀ ਪਈਏ। ਆ ਸਾਡੇ ਵਾਸਤੇ ਸਭ ਤੋਂ ਵੱਡੇ ਸਾਧੂ ਕੌਣ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਅਸੀਂ ਇਹਨਾਂ ਦੇ ਲੜ ਲੱਗਣਾ, ਇਹਨਾਂ ਦੇ ਅੱਗੇ ਆਪਣਾ ਸਿਰ ਝੁਕਾਉਣਾ ਹੈ। ਜਾਣਾ ਕਿਤੇ ਮਾੜਾ ਨਹੀਂ ਹੈ, ਸਾਰੇ ਧਰਮ ਸਤਿਕਾਰਯੋਗ ਹੁੰਦੇ ਐ, ਪਰ ਜਿਹੜਾ ਸਿਰ ਹੈ ਸਾਡਾ, ਉਹ ਸਿਰ ਕੱਲਾ ਗੁਰੂ ਦੇ ਅੱਗੇ ਝੁਕਣਾ ਚਾਹੀਦਾ। ਜਾਣਾ ਸਾਰਿਆਂ ਕੋਲ ਚਾਹੀਦਾ, ਜੇ ਜਿਹੜੇ ਵੀ ਧਰਮ ਦਾ ਹੈ ਉਹਨਾਂ ਦੇ ਨਾਲ ਸਾਡਾ ਪਿਆਰ ਹੋਣਾ ਚਾਹੀਦਾ। ਧਰਮ ਮਾੜੇ ਨਹੀਂ ਹੁੰਦੇ, ਪਰ ਗੁਰੂ ਸਾਹਿਬ ਕਹਿੰਦੇ ਜੇ ਤੇਰਾ ਸਿਰ ਇੱਕ ਵਾਰ ਗੁਰੂ ਦੇ ਅੱਗੇ ਝੁਕ ਗਿਆ, ਤੇਰੇ ਸਿਰ ਦੇ ਵਿੱਚ ਅੰਮ੍ਰਿਤ ਦੀਆਂ ਉਹ ਬੂੰਦਾਂ ਪੈ ਗਈਆਂ ਨਾ, ਕਹਿੰਦੇ ਫਿਰ ਸਿਰ ਤੇਰਾ ਕੱਲਾ ਇੱਕ ਗੁਰੂ ਦੇ ਅੱਗੇ ਝੁਕਣਾ ਚਾਹੀਦਾ, ਹੋਰ ਕਿਤੇ ਸਿਰ ਨਹੀਂ ਝੁਕਣਾ ਚਾਹੀਦਾ। ਕਹਿੰਦੇ ਸਾਧ ਜਨਾਂ ਕੀ ਚਰਨੀ ਪਾਹਾ, ਕਿ ਜਿਹੜੇ ਸਾਧ ਜਿਹੜੇ ਉਹਨਾਂ ਦੀ ਚਰਨੀ ਲੱਗੀ ਹੈ, ਅਸੀਂ ਜਾ ਕੇ ਅਸੀਂ ਚਰਨੀ ਕਿਹਦੇ ਲੱਗਣਾ? ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨੀ ਲੱਗਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ, ਤੇ ਚੰਗੀ ਤਰ੍ਹਾਂ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਕਰ ਬੇਨਤੀ ਜਨ ਧੂਰ ਬਾਦਸ਼ਾਹ, ਕਿ ਅਸੀਂ ਆ ਕੇ ਇੱਥੇ ਬੇਨਤੀ ਕਰੀਏ, ਸੱਚੇ ਪਾਤਸ਼ਾਹ ਸਾਨੂੰ ਵੀ ਆਪਣੇ ਚਰਨਾਂ ਦੀ ਧੂੜ ਵਿੱਚ ਦੇ ਦਿਓ, ਸਾਨੂੰ ਵੀ ਸੱਚੇ ਪਾਤਸ਼ਾਹ, ਭਾਵ ਕਿ ਆਪਣਾ ਨਾਮ ਦੇ ਦਿਓ। ਪਰਮਾਤਮਾ ਦਾ ਨਾਮ ਕਿਹੜਾ? ਪਰਮਾਤਮਾ ਦਾ ਨਾਮ ਹੈ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਹ ਪਰਮਾਤਮਾ ਦਾ ਨਾਮ ਹੈ, ਸਭ ਤੋਂ ਵੱਡਾ ਮੰਤਰ ਹੈ ਪਰਮਾਤਮਾ ਦੀ ਬਾਣੀ। ਕਈ ਬੰਦੇ ਕਹਿੰਦੇ ਆ ਫਲਾਣੇ ਨੇ ਸਾਡੇ ਤੇ ਕੋਈ ਮੰਤਰ ਕਰਤਾ, ਫਲਾਣੇ ਨੇ ਕੋਈ ਮੰਤਰ ਕਰਤਾ, ਪਰ ਗੁਰੂ ਸਾਹਿਬ ਕਹਿੰਦੇ ਆ ਸਭ ਤੋਂ ਵੱਡਾ ਮੰਤਰ ਹੈ ਵਾਹਿਗੁਰੂ ਦਾ ਨਾਮ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕਹਿੰਦੇ ਸਾਰਿਆਂ ਤੋਂ ਵੱਡਾ ਮੰਤਰ ਹੈ ਜਿਹੜਾ ਸਾਡੇ ਅੰਦਰ ਦੀ ਹਉਮੈ ਨੂੰ ਖਤਮ ਕਰ ਦਿੰਦਾ ਹੈ। ਬਾਹਰਲੇ ਜਿਹੜੇ ਲੋਕਾਂ ਦੇ ਮੰਤਰ ਨੇ ਉਹ ਤੇ ਪਖੰਡ ਹੈ ਜੀ, ਉਹਨਾਂ ਦੇ ਵਿੱਚ ਹੈ ਨਹੀਂ ਕੁਛ, ਉਹ ਤੇ ਸਾਰੇ ਦੀ ਸਾਰੀ ਇੱਕ ਦਿਮਾਗ ਦੀ ਖੇਡ ਹੈ, ਦਿਮਾਗ ਦੀ ਖੇਡ ਦੇ ਨਾਲ ਸਾਨੂੰ ਲੁੱਟ ਰਿਹਾ। ਪਰ ਗੁਰੂ ਸਾਹਿਬ ਕਹਿੰਦੇ ਅਸੀਂ ਤੈਨੂੰ ਲੁੱਟਣਾ ਨਹੀਂ, ਅਸੀਂ ਤੇਰੀ ਜ਼ਿੰਦਗੀ ਦੇ ਵਿੱਚ ਹਰਿਆਲੀ ਭਰਨੀ ਹੈ। ਕਰ ਬੇਨਤੀ ਜਨ ਧੂਰ ਬਾਦਸ਼ਾਹ, ਅਸੀਂ ਵੀ ਆ ਕੇ ਬੇਨਤੀ ਕਰੀਏ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਦੀ ਧੂੜ ਬਖਸ਼ ਦਿਓ ਜੀ। ਜਦੋਂ ਧੂੜ ਮਿਲ ਜਾਂਦੀ ਹੈ ਨਾ ਚਰਨਾਂ ਦੀ, ਭਾਵ ਕਿ ਗੁਰੂ ਦਾ ਗਿਆਨ ਮਿਲ ਜਾਂਦਾ ਹੈ, ਗੁਰੂ ਦੇ ਸ਼ਬਦਾਂ ਦੇ ਨਾਲ ਸਾਡਾ ਪਿਆਰ ਬਣ ਜਾਂਦਾ ਹੈ, ਫਿਰ ਗੁਰੂ ਸਾਹਿਬ ਕਹਿੰਦੇ ਜਨਮ ਜਨਮ ਕੇ ਕਿਲਵਿਖ ਲਾਹਾ। ਕਹਿੰਦੇ ਜਨਮਾਂ ਜਨਮਾਂ ਦੇ ਜਿਹੜੇ ਕਿਲਵਿਖ ਹੁੰਦਾ ਰੋਗ, ਜਿਹੜੇ ਭੈੜੇ ਰੋਗ ਸਾਨੂੰ ਲੱਗੇ ਹੋਏ ਆ ਨਾ, ਕਹਿੰਦੇ ਜਨਮਾਂ ਜਨਮਾਂ ਦੇ ਉਹ ਸਾਰੇ ਕੱਟੇ ਜਾਂਦੇ ਆ। ਪਰ ਜੇ ਗੁਰੂ ਦੇ ਨਾਲ ਨਾ ਲੱਗੇ ਨਾ, ਫਿਰ ਗੁਰੂ ਸਾਹਿਬ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੁ, ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾਹੋ। ਕਹਿੰਦੇ ਚਾਹੇ ਸੌ ਧੋਣ ਪਾ ਲੇ, ਚਾਹੇ ਸੌ ਵਾਰ ਇਸ਼ਨਾਨ ਕਰਿਆ ਈ, ਕਹਿੰਦੇ ਤੇਰਾ ਅੰਦਰ ਸਾਫ਼ ਨਹੀਂ ਹੋਣਾ। ਅੰਦਰ ਸਾਫ਼ ਤਾਂ ਹੋਣਾ ਜੇ ਅਸੀਂ ਗੁਰਬਾਣੀ ਤੇ ਅਮਲ ਕਰਾਂਗੇ। ਮੋਤ ਪਲੇਤੀ ਕੱਪੜ ਹੋਏ ਦੇ ਸਾਬੂਣ ਲਈਆ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਦੇ ਨਾਮ ਦਾ ਸਾਬਣ ਲੱਗ ਗਿਆ, ਸਾਡੇ ਜਨਮਾਂ ਜਨਮਾਂ ਦੀ ਮੈਲ ਉਤਰ ਜਾਣੀ ਹੈ। ਪਰ ਜੇ ਅਸੀਂ ਪਰਮਾਤਮਾ ਦੇ ਨਾਮ ਦੇ ਨਾਲ ਨਾ ਰੰਗੇ ਗਏ, ਗੁਰੂ ਸਾਹਿਬ ਕਹਿੰਦੇ ਚਾਹੇ ਰੋਜ਼ ਗੁਰਦੁਆਰੇ ਆਇਓ, ਰੋਜ਼ ਮੰਦਿਰ 'ਚ ਜਾਇਓ, ਰੋਜ਼ ਮਸਜਿਦ 'ਚ ਜਾਇਓ, ਰੋਜ਼ ਇਸ਼ਨਾਨ ਕਰਨ ਵਾਸਤੇ ਜਾਇਓ, ਕਹਿੰਦੇ ਮੈਲ ਦੋਣੀ ਲੱਗਣੀ ਹੈ। ਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਪਰਮਾਤਮਾ ਦੇ ਨਾਮ ਨੂੰ ਜਪਦਾ ਨਹੀਂ, ਜਿੰਨਾ ਚਿਰ ਉਸ ਗੁਣ ਗੋਪਾਲ ਨੂੰ ਧਿਆਉਂਦਾ ਨਹੀਂ, ਕਹਿੰਦੇ ਓਨਾ ਚਿਰ ਤੇਰਾ ਅੰਦਰ ਸਾਫ਼ ਨਹੀਂ ਹੋਣਾ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਜਿੱਦੇ ਪਰਮਾਤਮਾ ਨੂੰ ਧਿਆ ਲਿਆ, ਉਹਦੇ ਕਹਿੰਦੇ ਮਨ ਜਿਹੜਾ ਗੰਗਾ ਦੇ ਪਾਣੀ ਵਰਗਾ ਬਣ ਜਾਣਾ। ਜੇ ਪਰਮਾਤਮਾ ਨੂੰ ਨਾ ਧਿਆਇਆ, ਫਿਰ ਗੁਰੂ ਸਾਹਿਬ ਕਹਿੰਦੇ ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵਹਿ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ ਇਉਂ ਕਹਿ ਰਮੈ ਕਬੀਰ। ਕਹਿੰਦੇ ਚਾਹੇ ਗੰਗਾ ਦੇ ਕਿਨਾਰੇ ਤੇ ਘਰ ਪਾ ਲੈ, ਚਾਹੇ ਗੰਗਾ ਦਾ ਪਾਣੀ ਰੋਜ਼ ਪੀ, ਚਾਹੇ ਗੰਗਾ ਦੇ ਪਾਣੀ ਦੇ ਨਾਲ ਰੋਜ਼ ਇਸ਼ਨਾਨ ਕਰ, ਪਰ ਕਹਿੰਦੇ ਜਿਹੜੀ ਤੇਰੇ ਅੰਦਰ ਦੀ ਮੈਲ ਹੈ ਉਹ ਦੁੱਗਣੀ ਹੋ ਜਾਣੀ ਹੈ, ਉਤਰਨੀ ਨਹੀਂ। ਜਿੱਦੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ, ਉਹਦੇ ਕਹਿੰਦੇ ਫਿਰ ਗੰਗਾ ਦੇ ਪਾਣੀ ਵਰਗਾ ਪਵਿੱਤਰ ਵੀ ਹੋ ਜਾਏਗਾ। ਜਿੱਥੇ ਗੁਰੂ ਸਾਹਿਬ ਕਹਿੰਦੇ ਜਨਮ ਜਨਮ ਕੇ ਕਿਲਬਿਖ ਲਾਹਾ, ਕਹਿੰਦੇ ਜਿੱਦੇ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਗਿਆ, ਤੇਰੇ ਜਨਮਾਂ ਜਨਮਾਂ ਦੇ ਲੱਗੇ ਹੋਏ ਜਿਹੜੇ ਰੋਗ ਨੇ, ਕਹਿੰਦੇ ਉਹ ਸਾਰੇ ਖਤਮ ਹੋ ਜਾਣਗੇ। ਪਰ ਖਤਮ ਤਾਂ ਹੋਣਗੇ ਮਨ ਤਨ ਪ੍ਰਾਣ ਜੀਉ ਅਰਪਾਹਾ। ਲੋਕੀ ਕੋਈ ਕਿਸੇ ਦੇ ਉੱਤੋਂ ਦੀ ਦਸ ਰੁਪਏ ਵਾਰਦੇ ਨੇ, ਕੋਈ ਪੰਜਾਹ ਵਾਰਦੇ ਨੇ, ਕੋਈ ਸੌ ਵਾਰਦਾ, ਤੇ ਕਈਆਂ ਨੇ ਆਪਣੀਆਂ ਜ਼ਮੀਨਾਂ ਵੀ ਕਿਸੇ ਬਾਬਿਆਂ ਦੇ ਨਾਂ ਕਰਾਤੀਆਂ ਜਿਹੜੇ ਪਖੰਡੀ ਨੇ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਅਸੀਂ ਤੇਰੇ ਤੋਂ ਕੁਝ ਨਹੀਂ ਲੈਣਾ, ਪਰ ਇੱਕੋ ਹੀ ਚੀਜ਼ ਲੈਣੀ ਆ, ਆਪਣਾ ਮਨ ਸਾਨੂੰ ਦੇ ਦੇ, ਆਪਣਾ ਤਨ ਸਾਨੂੰ ਦੇ ਦੇ, ਆਪਣੇ ਪ੍ਰਾਣ ਸਾਨੂੰ ਦੇ ਦੇ, ਆਪਣੀ ਜਿੰਦ ਸਾਨੂੰ ਦੇ ਦੇ। ਮਨ ਤਨ ਪ੍ਰਾਣ ਜੀਉ ਅਰਪਾਹਾ, ਕਹਿੰਦੇ ਇਹ ਅਰਪਣ ਕਰਨਾ ਪੈਣਾ। ਜਿੱਦੇ ਅਰਪਣ ਕਰਤਾ, ਕਹਿੰਦੇ ਵਰਤੇਗਾ ਤੂੰ ਹੀ, ਤੇ ਕਹਿੰਦੇ ਜਿੱਦੇ ਅਰਪਣ ਕਰਤਾ, ਕਹਿੰਦੇ ਫੇਰ ਦੇਖੀ ਤੇਰੀ ਜ਼ਿੰਦਗੀ ਦੇ ਵਿੱਚ ਕਿੰਨਾ ਸੁੱਖ ਪੈਦਾ ਹੋਣਾ। ਪਰ ਸੁੱਖ ਤਾਂ ਹੋਣਾ, ਅਸੀਂ ਤੇ ਆਪਣੇ ਆਪ 'ਚ ਹੀ ਤੁਰੇ ਫਿਰਦੇ ਆ ਕਿ ਮੇਰੇ ਵਰਗਾ ਤੇ ਦੁਨੀਆ 'ਚ ਨਹੀਂ ਹੈ ਕੋਈ। ਪਰ ਗੁਰੂ ਸਾਹਿਬ ਕਹਿੰਦੇ ਆ ਇਹ ਤੈਨੂੰ ਚੀਜ਼ਾਂ ਗੁਰੂ ਦੇ ਹਵਾਲੇ ਕਰਨੀਆਂ ਪੈਣਗੀਆਂ। ਜਿੱਦੇ ਚੀਜ਼ਾਂ ਗੁਰੂ ਦੇ ਹਵਾਲੇ ਕਰਤੀਆਂ, ਉਹਦੇ ਫਿਰ ਹਰ ਸਿਮਰ ਸਿਮਰ ਮਾਨ ਮੋਹ ਕਟਾਹਾ, ਕਹਿੰਦੇ ਫਿਰ ਅਸਲ ਸਿਮਰਨ ਸ਼ੁਰੂ ਹੋਣਾ। ਜਿੱਦੇ ਉਹ ਸਿਮਰਨ ਸ਼ੁਰੂ ਹੋ ਗਿਆ, ਉਹਦੇ ਜਿਹੜਾ ਸਾਡੇ ਅੰਦਰ ਮਾਣ ਹੈ, ਜਿਹੜਾ ਸਾਡੇ ਅੰਦਰ ਮੋਹ ਹੈ, ਜਿਹੜਾ ਸਾਡੇ ਅੰਦਰ ਹੰਕਾਰ ਹੈ, ਕਹਿੰਦੇ ਉਹ ਸਾਰਾ ਉਸ ਦਿਨ ਕੱਟਿਆ ਜਾਣਾ ਜਿੱਦੇ ਮਨ ਤਨ ਪ੍ਰਾਣ ਜੀਉ ਅਰਪਾਹਾ। ਜਿੱਦੇ ਚੀਜ਼ਾਂ ਗੁਰੂ ਨੂੰ ਅਰਪਣ ਕਰਤੀਆਂ ਨਾ, ਕਹਿੰਦੇ ਉਸ ਦਿਨ ਫਿਰ ਹਰ ਸਿਮਰ ਸਿਮਰ, ਕਹਿੰਦੇ ਉੱਦੇ ਫਿਰ ਸਿਮਰਨ ਸ਼ੁਰੂ ਹੋਣਾ। ਹੁਣ ਤੇ ਅਸੀਂ ਜੀਭ ਤੋਂ ਗਾਉਂਦੇ ਆ ਜੀ ਸਾਰੇ, ਚਾਹੇ ਮੈਂ ਆ ਚਾਹੇ ਕੋਈ ਹੋਰ ਹੈ, ਕਹਿੰਦੇ ਸਾਰੇ ਜੀਭ ਤੋਂ ਗਾਉਂਦੇ ਆ। ਪਰ ਜਿੱਦੇ ਸਾਰਾ ਕੁਝ ਗੁਰੂ ਨੂੰ ਅਰਪਣ ਕਰਤਾ, ਉਹਦੇ ਫਿਰ ਇਹੀ ਸਿਮਰਨ ਹਿਰਦੇ ਚੋਂ ਚੱਲੂਗਾ। ਪਰ ਜਿੱਦੇ ਹਿਰਦੇ ਚੋਂ ਸਿਮਰਨ ਚੱਲ ਪਿਆ, ਕਹਿੰਦੇ ਉਹਦੇ ਜਿਹੜਾ ਹੰਕਾਰ ਹੈ, ਉਹਦੇ ਜਿਹੜਾ ਮੋਹ ਹੈ, ਜਿਹੜਾ ਉਹਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਡੇ ਅੰਦਰ ਸਾਰਾ ਕੱਟਿਆ ਜਾਣਾ। ਕਹਿੰਦੇ ਹਰ ਸਿਮਰ ਸਿਮਰ ਮਾਨ ਮੋਹ ਕਟਾਹਾ, ਕਹਿੰਦੇ ਉਹਦੇ ਸਾਰਾ ਕੁਝ ਇਹ ਕੱਟਿਆ ਜਾਣਾ। ਪਰ ਹੋਣਾ ਕਦੋਂ ਹੈ? ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਾਂਗੇ। ਦੀਨ ਦਇਆਲ ਕਰੋ ਉਤਸ਼ਾਹ। ਦੀਨ ਹੁੰਦਾ ਕੰਗਾਲ, ਦੀਨ ਹੁੰਦਾ ਭਿਖਾਰੀ, ਤੇ ਇੱਥੇ ਗੁਰੂ ਸਾਹਿਬ ਕਹਿੰਦੇ ਦੀਨ ਦਇਆਲ, ਕਹਿੰਦੇ ਜਿਹੜੇ ਤੁਸੀਂ ਦੀਨਾਂ ਤੇ ਭਿਖਾਰੀਆਂ ਤੇ ਦਇਆ ਕਰਨ ਵਾਲੇ ਹੋ ਨਾ ਸੱਚੇ ਪਾਤਸ਼ਾਹ ਜੇ, ਕਰੋ ਉਤਸ਼ਾਹ, ਮੇਰੇ ਅੰਦਰ ਵੀ ਉਤਸ਼ਾਹ ਭਰ ਦਿਓ, ਮੇਰੇ ਅੰਦਰ ਵੀ ਖੇੜਾ ਭਰ ਦਿਓ ਕਿ ਮੈਂ ਵੀ ਤੁਹਾਡਾ ਨਾਮ ਜਪ ਸਕਾਂ। ਦੀਨ ਦਇਆਲ ਕਰੋ ਉਤਸ਼ਾਹ, ਨਾਨਕ ਦਾਸ ਹਰ ਸਰਣ ਸਮਾਹ। ਸੱਚੇ ਪਾਤਸ਼ਾਹ ਮੈਂ ਤੇਰਾ ਦਾਸ ਬਣ ਕੇ ਆ ਗਿਆ, ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲੈ। ਨਾਨਕ ਦਾਸ ਹਰ ਸਰਣ ਸਮਾਹ, ਕਿ ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲੈ। ਸ਼ਰਨ ਦੇ ਵਿੱਚ ਤਾਂ ਰਿਹਾ ਜਾਣਾ ਜੇ ਅਸੀਂ ਆਪਣੇ ਅੰਦਰ ਦੇ ਹੰਕਾਰ ਕੱਢਾਂਗੇ, ਆਪਣੇ ਅੰਦਰ ਦਾ ਮਾਣ ਕੱਢਾਂਗੇ। ਸਾਨੂੰ ਤੇ ਮਾਣ ਬਹੁਤ ਜ਼ਿਆਦੇ ਜੀ, ਹਰ ਇੱਕ ਗੱਲ ਦਾ ਮਾਣ। ਜੇ ਕਿਸੇ ਨੇ ਦਸ ਰੁਪਈਆਂ ਦੀ ਕੋਈ ਚੀਜ਼ ਲਿਆਂਦੀ ਨਾ, ਉਹਦਾ ਵੀ ਬੰਦਾ ਮਾਣ ਕਰਕੇ ਬੈਠ ਜਾਂਦਾ ਹੈ। ਪਰ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਜਪਦੇ ਆ ਨਾ, ਉਹ ਵੱਡੀਆਂ ਵੱਡੀਆਂ ਮੰਜ਼ਲਾਂ ਤੇ ਪਹੁੰਚ ਜਾਂਦੇ ਆ। ਉਹਨਾਂ ਦੇ ਅੰਦਰ ਮਾਣ ਨਹੀਂ ਹੁੰਦਾ, ਉਹਨਾਂ ਦੇ ਅੰਦਰ ਹੰਕਾਰ ਨਹੀਂ ਹੁੰਦਾ। ਬਸ ਇਹੀ ਚੀਜ਼ ਸਾਡੇ ਅੰਦਰੋਂ ਜਿੱਦੇ ਨਿਕਲ ਗਈ, ਉਹਦੇ ਪਰਮਾਤਮਾ ਦੇ ਨਾਲ ਜੁੜਾਂਗੇ, ਨਹੀਂ ਤੇ ਸਾਡਾ ਵੀ ਇਹ ਸਾਰਾ ਪਖੰਡ ਹੀ ਸਮਝ ਲਿਓ ਜੇ। ਜੇ ਜਿਹੜੇ ਅਸੀਂ ਪਖੰਡ ਕਰਦੇ ਆ, ਗੁਰੂ ਸਾਹਿਬ ਕਹਿੰਦੇ ਆ ਇਹਨਾਂ ਦੇ ਵਿੱਚੋਂ ਬਾਹਰ ਨਿਕਲ ਤੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ। ਜਿੱਦੇ ਪਰਮਾਤਮਾ ਦੇ ਨਾਲ ਜੁੜ ਗਿਆ, ਤੇਰਾ ਅੰਦਰ ਖਿੜ ਜਾਣਾ ਤੇ ਚਿਹਰਾ ਤੇਰਾ ਇਸ ਤਰ੍ਹਾਂ ਖਿੜਿਆ ਰਹਿਣਾ। ਤੇ ਕਈਆਂ ਦਾ ਦੇਖੀਦਾ ਝੁਰੜੀਆਂ ਮੱਥੇ ਤੇ ਤਿਉੜੀਆਂ ਪਈਆਂ ਹੁੰਦੀਆਂ ਨੇ, ਕਹਿੰਦੇ ਤਿਉੜੀਆਂ ਪਾ ਕੇ ਨਹੀਂ ਚੱਲਣਾ ਕੰਮ, ਚਿਹਰਾ ਜਿਹੜਾ ਹਰ ਟਾਈਮ ਖੁਸ਼ ਰਹਿਣਾ ਚਾਹੀਦਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਦੀਨ ਦਇਆਲ ਕਰੋ ਉਤਸ਼ਾਹ, ਕਿ ਮੇਰੇ ਅੰਦਰ ਵੀ ਉਤਸ਼ਾਹ ਭਰ ਦਿਓ ਜਿਹਦੇ ਨਾਲ ਮੇਰਾ ਚਿਹਰਾ ਵੀ ਖਿੜਿਆ ਰਹੇ। ਨਾਨਕ ਦਾਸ ਹਰ ਸਰਣ ਸਮਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।